ਯਾਰ weight ਬਹੁਤ ਜ਼ਿਆਦਾ ਹੈ ਇਹਦਾ, ਤੇ weight check ਕਰੋ, ਦੇਖੋ ਕਿਵੇਂ ਜਿਹਾ ਹੈ, ਬਹੁਤ ਜ਼ਿਆਦਾ weight ਆ। ਜਮਾਂ ਛਿੱਟੂਗਾ ਨਾ ਥੱਲੇ ਡਲੇ ਵਾਂਗੂ ਥੱਲੇ ਆਊਗਾ ਇਹ, ਐ ਨਾ ਉੱਡੂ ਅੱਡੂਗਾ। ਆਪਾਂ ਦੇਖੇ ਕਦੋਂ ਪੀਪੀ ਖੋਲਣ ਲੱਗੇ, ਦੇਖੇ ਪੀਪੀ ਤੇ ਮਰੀ ਜਾਂਦੇ ਨੇ, ਬਾਹਲੇ ਹਰਾਮੀ ਹੋ ਗਏ ਯਾਰ। ਉਹ ਖੜ ਜੋ, ਖੋਲਦਾ। ਜੱਟ ਪੂਰਾ ਕਾਇਮ ਹੈ। Hello guys, welcome back my channel ਜੀ। ਅੱਜ ਦੇ ਵਲੌਗ ਅੰਦਰ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਸਵਾਗਤ ਹੈ ਬਾਬੂ। ਅੱਜ ਟਾਈਮ ਹੋ ਗਿਆ ਛੇ ਵੱਜ ਗਿਆ ਸ਼ਾਮ ਦੇ, ਤੇ ਯਾਰ ਚੂਚੇ ਤੜਕੇ ਪਿੰਜਰਾ ਪੁੰਜਰਾ ਧੋਤਾ ਸੀ ਮੈਂ, ਵਧੀਆ ਕਰਤਾ ਸੀ। ਤੇ ਇੱਕ ਸਰਪ੍ਰਾਈਜ਼ ਅੱਜ ਤੁਹਾਡੇ ਲਈ ਹੋਰ ਆ, ਨਵਾਂ ਸਰਪ੍ਰਾਈਜ਼ ਆ, ਤੁਹਾਨੂੰ ਦੱਸਿਆ ਨਹੀਂਗਾ। ਤੇ ਚਲੋ ਤੁਹਾਨੂੰ ਪਹਿਲਾਂ ਸਰਪ੍ਰਾਈਜ਼ ਹੀ ਦਿਖਾਉਣਾ ਮੈਂ। ਹਾਂ ਮੈਂ ਦੇਖੋ ਕਿਵੇਂ ਛਾਲਾਂ ਮਾਰੀ ਜਾਂਦੇ, ਜਮਾਂ ਭੁੱਖੇ ਆ ਪੂਰੇ, ਇਸ ਟਾਈਮ ਪੂਰੇ ਭੁੱਖੇ ਆ। ਮੈਂ ਫੂਡ ਫੂਡ ਪਾਉਣੇ ਨੂੰ ਬਾਹਰੇ ਕੱਢ ਦਾਂਗਾ ਵਿਚਾਰਿਆਂ ਨੂੰ। ਆਜੋ ਜੀ ਆਜੋ, ਹੌਲੀ ਹੌਲੀ ਹੌਲੀ। ਲੋ ਜੀ ਆਪਣੇ ਚੂਚੇ ਆ ਗਏ, ਤੇ ਨਵਾਂ ਸਰਪ੍ਰਾਈਜ਼ ਤੁਹਾਨੂੰ ਦਿਖਾਉਣਾ ਮੈਂ, ਪਰ ਹੈਗਾ ਕੁਛ ਕੁ ਦਿਨਾਂ ਦੀ ਹੈ, ਇਹ ਪਰਮਾਨੈਂਟ ਨਹੀਂ ਹੈਗਾ ਇਹ ਵਿਚਾਰਾ। ਆ ਜਾ ਵੀ ਚੂਬੂਆ। ਆਪਾਂ ਚਾਚੇ ਦੇ ਫਰੈਂਡ ਨੇ ਦਿੱਤਾ ਸੀ ਜੀ ਆਹ ਨਵਾਂ। ਓਏ ਆ ਜਾ ਆ ਬਲੈਲਰ ਆ ਲਿਆਂਦਾ ਆਪਾਂ ਕੁਛ ਕੁ ਦਿਨਾਂ ਵਾਸਤੇ। ਖੜ ਜਾ ਯਾਰ, ਦੇਖੋ ਕਰੋ ਚੈੱਕ, ਕੁਛ ਕੁ ਦਿਨਾਂ ਵਾਸਤੇ ਲਿਆਂਦਾ ਇਹ, ਕੁਛ ਕੁ ਦਿਨਾਂ ਬਾਅਦ ਵਿਚਾਰੇ ਪਤੀਲੇ 'ਚ ਹੋਊਗਾ। ਇਹ ਵੈਸੇ ਹੀ ਲਿਆਂਦਾ ਯਾਰ, ਚਾਚੇ ਦਾ ਦੋਸਤ ਸੀ ਮੁਰਗੀ ਪੋਲਟਰੀ ਫਾਰਮ ਵਾਲਾ, ਉਹ ਕਹਿੰਦਾ ਆਪਣੇ ਲਵੇ ਪਿਆ ਗਾ ਲੈ ਜਾ ਇੱਕ, ਤੇ ਉਹਨੇ ਦਿੱਤਾ ਗਾ ਚਾਚੇ ਨੂੰ। ਚਾਚਾ ਕਹਿੰਦਾ ਬਣਾ ਬਣੂ ਲਵਾਂਗੇ ਆਪਾਂ ਨੂੰ ਖੇਤ, ਤੇ ਇੰਨੇ ਇੱਥੇ ਹੀ ਰਹਿੰਦਾ ਇਹ ਪੂਰੀ, ਆਪਾਂ ਰੱਖ ਲਏ ਸੀ ਇਹਨੂੰ। ਬਸ ਦੋ ਚਾਰ ਦਿਨ ਇਹਨੂੰ ਹੋਰ ਖਵਾ ਪਿਆ ਕੇ ਵੱਢ ਲਾਂਗੇ। ਤੂੰ ਵਧੀਆ ਹੈ, ਤੁਰਦਾ ਤੁਰਦਾ ਨਹੀਂ ਹੈਗਾ ਇਹ, ਐਂ ਦੇਖੀ ਬਸ ਖੜਾ ਰਹੂਗਾ ਜਾਂ ਬਹਿ ਜੂ ਬਸ। ਇਹ ਲੱਤਾਂ ਭਾਰ ਨਹੀਂ ਝੱਲਦੀਆਂ ਹੈਗੀਆਂ, ਇੰਨੇ ਕਾਲੀ ਹੈ ਇਹ। ਇਹਦਾ ਛਾਲਾਂ ਛੂਲਾਂ ਮਾਰਦੇ ਫਿਰਦੇ ਪੂਰੀਆਂ। ਹੂੰ ਹੂੰ ਯਾਰ ਸੋਹਣਾ ਤਾਂ ਬਹੁਤ ਹੈ, ਰਾਜੀ ਆ ਪੂਰਾ, ਪਰ ਅਗਰ ਲੱਤਾਂ ਇਹਦੀਆਂ ਭਾਰ ਨਹੀਂ ਝੱਲਦੀਆਂ, ਲੱਤਾਂ ਜਾਂ ਨੁਕਸ ਆ ਇਹਦੇ। ਉਹ ਯਾਰ ਇਹ ਫਲਾਏ ਹੁੰਦੇ ਨਾ ਟਾਈਮ ਤੋਂ ਪਹਿਲਾਂ, ਇਹ ਮਤਲਬ ਚਾਲੀ ਦਿਨਾਂ ਦੇ ਅੰਦਰ ਅੰਦਰ ਵਧਾਉਣਾ ਹੁੰਦਾ ਇਹਨਾਂ ਨੂੰ, ਟੀਕੇ ਟੂਕੇ ਨਾਲ ਦਸੋ ਦਵਾਈ ਦਵਾਈ ਫੀਡ ਫੂਡ ਇਹਨਾਂ ਦੀ ਐਸੀ ਹੁੰਦੀ ਆ, ਤੇ ਇਹਨਾਂ ਦਾ weight ਜਲਦੀ ਇਹਨਾਂ ਦਾ ਵੱਡਾ ਕਰਦੇ ਆ, ਤਾਂ ਕਰਕੇ ਇਹਨਾਂ ਦੀ ਗਰੋਥ ਤਾਂ ਹੋ ਜਾਂਦੀ ਹੈ, ਚਰਬੀ ਵੱਧ ਜਾਂਦੀ ਹੈ, ਪਰ ਇਹਨਾਂ ਅੰਦਰ ਜਾਨ ਨਹੀਂ ਹੁੰਦੀ, ਬਸ ਇਹ ਵੱਢਣ ਖਾਤਰ ਹੀ ਹੁੰਦੇ, ਖਾਣ ਖਾਤਰ ਹੀ ਹੁੰਦੇ ਇਹ। ਇਹਨਾਂ ਇਹ ਚੱਕਰ ਆ, ਕਿਉਂਕਿ ਟਾਈਮ ਤੋਂ ਪਹਿਲਾਂ ਇਹਨਾਂ ਦੀ ਗਰੋਥ ਹੁੰਦੀ ਹੈ, ਇਹਦੇ ਕਰਕੇ ਇਹਨਾਂ ਦੇ ਅੰਦਰ ਤਾਕਤ ਨਹੀਂ ਹੁੰਦੀ, ਬਸ ਵਜ਼ਨ ਵਧਾਇਆ ਜਾਂਦਾ ਇਹਨਾਂ ਦਾ, ਤਾਂ ਕਰਕੇ ਐਵੇਂ ਆ। ਯਾਰ weight ਬਹੁਤ ਜ਼ਿਆਦਾ ਹੈ ਇਹਦਾ, ਤੇ weight check ਕਰੋ, ਦੇਖੋ ਕਿਵੇਂ ਜਿਹਾ ਹੈ, ਬਹੁਤ ਜ਼ਿਆਦਾ weight ਆ। ਜਮਾਂ ਛਿੱਟੂਗਾ ਨਾ ਥੱਲੇ ਡਲੇ ਵਾਂਗੂ ਥੱਲੇ ਆਊਗਾ ਇਹ, ਐ ਨਾ ਉੱਡੂ ਅੱਡੂਗਾ, ਵਿਚਾਰਾ ਕਮਜ਼ੋਰਾ ਜੀ ਆਉਂਦਾ।
ਆਹ ਕਿੱਥੇ ਚੜੀ ਬੈਠੀ ਆ ਓਏ, ਕਿੱਥੇ ਆ ਤੂੰ? ਤੇ ਫਿਰ ਮੈਂ ਫੀਡ ਪਾਉਣਾ ਉਹਨਾਂ ਉਹਦੇ ਕਰਕੇ ਆ ਗਈ। ਖੜ ਜਾ, ਹੁਣ ਦੇਖੀ ਦਾਣੇ ਖਾਊਗੀ ਇੱਥੋਂ। ਕਿਉਂ ਡੁੱਲੀ ਹੋਈ ਖਾਈ ਜਾਂਦੀ ਉਰੇ, ਭੁੱਖੀ ਐ ਥਾਂ ਦੀ। ਮੈਨੂੰ ਫੀਡ ਫੂਡ ਫੀਡ ਫੂਡ ਪਾਈਏ ਯਾਰ ਹੁਣ ਇਹਨਾਂ ਨੂੰ, ਲੇਟ ਹੋ ਗਿਆ ਅੱਜ ਮੈਂ। ਤੇ ਚਲੋ ਪਹਿਲਾਂ ਫੀਡ ਲਿਆਉਣਾ ਇਹਨਾਂ ਦੀ ਤੇ ਪਾਣੀ ਪੂਣੀ ਧਰਦੇ ਇਹਨਾਂ ਨੂੰ। ਕਿੱਧਰ ਦੇਖ ਕੀ ਚੁਗੀ ਜਾਂਦੇ ਆ, ਕੀ ਖਾਈ ਜਾਂਦੇ ਆ, ਮੈਨੂੰ ਤਾਂ ਨਹੀਂ ਪਤਾ ਲੱਗਦਾ ਸੀ। ਆਹ ਤਾਂ ਬਹੁਤ ਭੈੜਿਆ ਯਾਰ। ਉਰੇ ਆ ਮਿੱਠੀਏ, ਮਿੱਠੀਏ ਉਰੇ ਤਾਂ ਜਾ, ਅਸੀਂ ਮਰ ਜਾਈਏ, ਅਸੀਂ ਬਿੱਲੋ ਤਾਂ ਛੱਡਿਆ। ਉਰੇ ਆ, ਆ ਵੀ ਦੇਖ ਡਾਡੀ ਜੀ ਚੜ ਗਈ ਲੈ ਉਰੇ। ਬਹੁਤ ਸੋਹਣੇ ਹੋ ਗਏ ਯਾਰ ਇਹ ਤਾਂ। ਖੜ ਜਾ ਪਾਉਣਾ, ਆਹ ਲਿਆਂਦੀ ਫੀਡ, ਤੇ ਫੀਡ ਪਾਉਣੀ। ਕਿਵੇਂ ਹੋਇਆ ਪਿਆ, ਕਿਵੇਂ ਦੇਖੀ। ਲੈ ਲੈ ਆਹ ਕਿੱਧਰ ਚੜ ਗਈ, ਲੈ ਆ ਵੀ ਆ ਗਈ। ਮੈਂ ਇੱਧਰ ਚੜੂਗੀ, ਦੇਖ ਦੇਖ ਖਾਂਦੀ ਆ, ਲੈ ਉਹ ਚੜ ਗਈ। ਆ ਵੀ ਚੜੂ, ਇਹ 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 ਆਊ ਆਊ ਆਊ, ਉਹ ਆ ਗਿਆ। ਹੁਣ ਚੜ ਗਈ, ਉਹ ਚੜ ਗਈ। ਲੈ ਸਾਰੇ ਫੱਟੇ ਤੇ ਆ ਗਏ, ਦੇਖੋ ਲੈ ਲੈ ਸਾਰੇ ਆ ਗਏ। ਲੈ ਉਰੇ ਇਹਨੂੰ ਐ ਆਪਾਂ ਦੇਖੇ ਕਦੋਂ ਪੀਪੀ ਖੋਲਣ ਲੈ, ਦੇਖ ਪੀਪੀ ਤੇ ਮਰੀ ਜਾਂਦੇ ਨੇ, ਬਾਹਲੇ ਹਰਾਮੀ ਹੋ ਗਏ ਯਾਰ। ਉਹ ਖੜ ਜੋ ਖੋਲਦਾ, ਉਰੀ ਲੱਗ ਗਏ, ਉਰੀ ਲੱਗ ਗਏ ਸਾਰੇ ਜਣੇ। ਲੈ ਆਹ ਆਹ ਕਿੱਧਰ ਤੁਰਿਆ ਫਿਰਦੇ ਨੂੰ ਐ ਨਹੀਂ ਪਤਾ ਲੱਗਦਾ ਜਾਣਾ ਕਿੱਧਰ। ਇਹ ਪਤਾ ਨਹੀਂ ਮੂੰਹ ਜਿਹਾ ਟੱਟ ਗਿਆ ਨਾ, ਕੋਈ ਬਿਮਾਰੀ ਬਮੂਰੀ ਹੈ ਇਹਨੂੰ, ਤਾਂ ਕਰਕੇ ਐਵੇਂ ਜਿਹੇ ਕਰਦਾ ਇਹ। ਬਿਮਾਰੀ ਬਮੂਰੀ ਦਾ ਕੋਈ ਚੱਕਰ ਲੱਗਦਾ ਇਹਨੂੰ। ਉੱਥੇ ਐਂ ਹੁੰਦਾ ਯਾਰ, ਬਸ ਫੀਡ ਫੂਡ ਸੜੀ ਬੜੀ ਪਾ ਪੂ ਦਿੰਦੇ ਆ, ਇਹ ਬਸ ਪਲ ਪਲ ਜਾਂਦੇ ਯਾਰ ਇਹ। ਫੀਡ ਪਾਈਏ। ਓਏ ਓਏ ਖੜ ਜਾ, ਉਹ ਖੜ ਜਾ ਭਾਊ, ਉਹ ਖੜ ਜਾ ਯਾਰ, ਇੰਨੀ ਖਾਣੀ ਨਹੀਂ ਜਿੰਨੀ ਤੂੰ ਡੋਲੇਗਾ। ਦੇਖੀ ਲੈ ਲੈ ਬੜਾ ਲਾਲਚ ਕਰਦੇ ਆ ਯਾਰ, ਇੰਨਾ ਲਾਲਚ ਵੀ ਨਹੀਂ ਹੋਣਾ ਚਾਹੀਦਾ। ਅੰਦਰ ਹੀ ਰੱਖ ਲੈਂਦੇ ਆਪਾਂ, ਉਹ ਸਾਰੇ ਆ ਗਏ, ਸਾਰੇ ਲੱਗ ਜਾਣਗੇ। ਚੱਲ ਚੱਲ ਤੂੰ ਵੀ ਚੱਲ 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 ਚੱਲ। ਉਹ ਸਾਰੇ ਲੱਗ ਗਏ, ਸਾਰੇ ਲੱਗ ਗਏ। ਜਾਓ ਜੀ ਤੁਸੀਂ ਵੀ ਜਾਓ ਜੀ, ਆਓ ਜੀ, ਜਾਓ ਜੀ, ਜਾਓ ਜੀ, ਜਾਓ ਜੀ, ਜਾਓ ਜੀ। ਇਹਦੀ ਫੀਡ ਵੀ ਰੱਖ ਦਿੰਦੇ ਆਪਾਂ ਅੰਦਰ ਹੀ। ਜਾਓ ਭਾਊ ਅੰਦਰ, ਹੁਣ ਵੀ ਆਈ ਆ ਚੱਲ ਅੰਦਰ। ਲੋ ਜੀ ਆ ਵੀ ਅੰਦਰ ਲਾਤਾ ਆਪਾਂ। ਲੋ ਜੀ ਹੁਣ ਇਹਨਾਂ ਨੂੰ ਕਰਦੇ ਆਪਾਂ ਬਾਏ, ਸਾਰੇ ਜਣੇ ਆਪਾਂ ਪਾ ਤੇ ਖੁੱਡੇ 'ਚ ਤੇ ਫੀਡ ਵੀ ਰੱਖਦੇ ਇਹਨਾਂ ਦੀ। ਚਲੋ ਮਿਲਦੇ ਹੁਣ ਆਪਾਂ ਕੱਲ੍ਹ ਨੂੰ, ਬਾਏ। ਚੰਗਾ ਓਏ ਬਾਏ।
ਤਾਂ ਬਾਬੇ ਯਾਰ ਤੁਹਾਡੇ ਬਹੁਤ ਸਾਰੇ ਕਮੈਂਟ ਆਏ ਸੀ ਆਪਣੇ ਬਾਈਆਂ ਦਾ ਕਮੈਂਟ, ਕਹਿੰਦਾ ਇੱਕ ਜਣਾ ਕਹਿੰਦਾ ਕਹਿੰਦਾ ਬਾਈ ਡੇਲੀ ਬਲੌਗ ਪਾਇਆ ਕਰੋ। ਕੋਈ ਨਹੀਂ ਯਾਰ ਬਾਬੇ, ਪਾਇਆ ਕਰਾਂਗੇ ਆਪਾਂ ਬਲੌਗ ਡੇਲੀ, ਕਰਾਂਗੇ ਸਟਾਰਟ ਕੰਮ। ਤੇ ਐਂ ਬਸ ਕਮੈਂਟ ਕਰਦੇ ਰਹੋ ਯਾਰ, ਤੁਹਾਡੇ ਸਪੋਰਟ ਦੀ ਲੋੜ ਆ, ਫੇਰ ਹੀ ਜੀ ਕਰਦਾ ਬਲੌਗ ਬਣਾਉਣ ਨੂੰ। ਐਂ ਬਸ ਪਿਆਰ ਕਰਦੇ ਰਹੋ ਤੇ ਘੈਂਟ ਘੈਂਟ ਕਮੈਂਟ ਕਰੋ। ਚੈਨਲ ਤੇ ਜੇਕਰ ਕੋਈ ਨਵਾਂ ਬੰਦਾ ਆ ਰਿਹਾ ਬਾਬੇ, ਉਹ ਦੱਬ ਕੇ ਸਬਸਕ੍ਰਾਈਬ ਕਰ ਦਿਓ ਆਪਣੇ ਚੈਨਲ ਨੂੰ, ਪਹਿਲੀ ਸਬਸਕ੍ਰਾਈਬ ਕਰ ਦਿਓ। ਤੇ ਚੰਗਾ ਜੀ, ਮਿਲਦੇ ਹੁਣ ਆਪਾਂ ਅਗਲੇ ਬਲੌਗ ਦੇ ਅੰਦਰ। ਸਤਿ ਸ਼੍ਰੀ ਅਕਾਲ ਬਾਈ।